ਇੱਕ ਨੌਜਵਾਨ ਨੂੰ ਜਖੇਪਲ ਪਿੰਡ ਦੇ ਨੂੰ ਨੌਕਰੀ ਦਾ ਝਾਂਸਾ ਝੂਠਾ ਦੇ ਕੇ ਲਗਭਗ 10 ਲੱ'ਖ ਰੁਪਏ ਦੀ ਠੱ'ਗੀ ਮਾਰ ਗਿਆ ਮੋਗੇ ਜ਼ਿਲ੍ਹੇ ਦਾ ਬੰਦਾ। ਗੱਲਬਾਤ ਕਰਦੇ ਆ ਬਾਈ ਨਾਲ ਵੀ ਕਿਵੇਂ ਠੱ'ਗੀ ਮਾਰੀ ਹੈ, ਕੀ ਗੱਲਬਾਤ ਹੈ। ਦੇਖ ਸਕਦੇ ਹੋ ਬਾਬਾ ਜੀ ਕੋਲੇ ਆਏ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ, ਕੀ ਗੱਲਬਾਤ ਹੋਈ ਹੈ ਪੂਰੀ?
ਮੈਂ ਪੇਪਰ ਦੇਣ ਗਿਆ ਸੀ ਜੀ ਪੰਚਕੂਲਾ ਬਿਜਲੀ ਬੋਰਡ ਦਾ, ਤੇ ਅਗਲੇ ਦਿਨ ਮੈਨੂੰ ਕਾਲ ਆਈ ਜੀ ਵੀ ਤੁਸੀਂ ਨੇ ਬੈਂਕ 'ਚ ਜੌਬ ਕਰਨੀ ਆ ਤਾਂ ਸਾਨੂੰ ਇੰਨੇ ਰੁਪਏ ਪਾ ਦਿਓ। ਮੈਂ 2500 ਰੁਪਇਆ ਪਾਤਾ ਜੀ, ਉਹਨਾਂ ਨੇ ਪ੍ਰੋਫਿਟ ਕੱਟ ਕੇ ਤੇ ਇੱਕ ਲਿਸਟ ਜਾਰੀ ਕਰੀ ਹੈ ਜੀ ਉਹਨਾਂ ਨੇ, ਜਿਹਦੇ ਵਿੱਚ ਮੇਰਾ ਨੰਬਰ ਆ ਗਿਆ ਸੀ ਜੀ।
ਅੱਛਾ।
ਹਾਂ ਜੀ, ਤੇ ਇਸ ਤੋਂ ਬਾਅਦ ਮੈਨੂੰ ਕਹਿੰਦੇ ਵੀ 2 ਲੱ'ਖ ਰੁਪਇਆ ਪਾ ਦਿਓ ਵੀ ਤੁਹਾਨੂੰ ਗਾਹਾਂ ਪ੍ਰੋਸੈਸ ਦੱਸ ਦਾਂਗੇ। ਇੱਕ ਸਰਟੀਫਿਕੇਟ ਬਣਦਾ ਹੁੰਦਾ ਜੀ LP university ਤੋਂ ਜੀ।
ਠੀਕ ਹੈ।
ਉਹਨਾਂ ਨੇ ਮੈਨੂੰ ਦੱਸਿਆ ਜੀ ਵੀ ਕਿਤੇ ਚਾਂਸਲਰ ਆਹ ਵਗ ਗਿਆ, ਆਹ ਵਗ ਗਿਆ, ਮੈਨੂੰ ਇੰਨੇ ਰੁਪਏ ਪਾ ਦਿਓ, ਤੇ ਅਸੀਂ ਪਾਈ ਗਏ ਜੀ ਰੁਪਈਏ।
ਨਾ ਤੁਸੀਂ ਜਾਣਦੇ ਸੀ ਬੰਦੇ ਨੂੰ ਉਹਨੂੰ?
ਨਾ ਜੀ, ਬੰਦੇ ਨੂੰ ਨਹੀਂ ਜਾਣਦੇ ਸੀ ਨਾ।
ਨਾ ਤੁਹਾਨੂੰ ਜਦੋਂ ਤੁਸੀਂ ਪੰਚਕੂਲੇ ਪੇਪਰ ਦੇਣ ਗਏ ਹੋ ਬਿਜਲੀ ਦਾ, ਉਦੋਂ ਬਾਅਦ ਫੋਨ ਆਇਆ ਤੁਹਾਨੂੰ?
ਹਾਂ ਜੀ, ਬਿਜਲੀ ਬੋਰਡ ਦਾ ਜੀ। ਸਾਨੂੰ ਇਸ ਤੋਂ ਬਾਅਦ ਫੋਨ ਆਇਆ ਜੀ, ਕਾਲ ਆਈ ਹੈਗੀ।
ਕਿੰਨੇ ਟਾਈਮ ਬਾਅਦ?
ਤੇ 24 ਤੋਂ 24 ਘੰਟੇ ਬਾਅਦ ਹੀ ਆ ਗਈ ਜੀ, ਅਗਲੇ ਦਿਨ ਹੀ।
ਅੱਛਾ, ਅਗਲੇ ਦਿਨ ਹੀ ਫੋਨ ਆ ਗਿਆ।
ਹਾਂ ਜੀ।
ਠੀਕ ਹੈ।
ਤੇ ਉਹਨਾਂ ਨੇ ਫਿਰ ਮੈਨੂੰ ਸਾਰਾ ਦਾ ਕੁਝ ਦੱਸ ਕੇ ਜੀ ਪੈਸੇ ਲੈ ਲਏ ਜੀ ਮੈਥੋਂ। ਉਹਨਾਂ ਨੇ ਮੈਥੋਂ ਘੱਟੋ ਘੱਟ 4.5 ਲੱ'ਖ ਰੁਪਏ ਲੈ ਲਏ ਜੀ ਪਹਿਲਾਂ। ਤੇ ਇਸ ਤੋਂ ਬਾਅਦ ਮੈਨੂੰ ਪੁਲਿਸ ਦੀਆਂ ਧਮਕੀਆਂ ਦੇਣ ਲੱਗ ਗਏ ਜੀ ਵੀ ਤੇਰੇ ਤੇ ਕੇਸ ਪਵਾ ਦੂੰਗਾ, ਤੂੰ 2 ਨੰਬਰ ਫਸ ਜਾਏਗਾ। ਹੁਣ ਮੈਂ ਫਸਾਂ ਆਏ ਤੀ ਜੀ ਵੀ ਚਲੋ ਕੇਸ ਨਾ ਪੈ ਜੇ, ਮੈਂ ਪੈਸੇ ਦਿੰਦਾ ਰਿਹਾ ਜੀ। ਹੁਣ ਉਹ ਤਾਂ ਇੱਕ ਦਿਨ ਮੈਂ ਖੇਤ ਬੈਠਾ ਸੀ ਜੀ, ਕੰਮ ਕਰਦਾ ਤੀ ਜੀ, ਤੇ ਕੋਈ ਹੋਰ ਵੀ ਫਰਾਡ ਕੀਤਾ ਹੋਊਗਾ ਜੀ ਉਹ ਬੰਦੇ ਨੇ, ਤੇ ਉਹਨੇ ਆ ਕੇ ਦੱਸਿਆ ਜੀ ਜਦੋਂ, ਕਹਿੰਦੇ ਬਾਈ ਤੂੰ ਗਲਤ ਫਸ ਰਿਹਾ ਹੈਗਾ ਵੀ ਇਹ ਫਰਾਡ ਹੈਗਾ।
ਕਿਹਨੇ ਦੱਸਿਆ ਤੁਹਾਨੂੰ?
ਕੋਈ ਹੋਰ ਬੰਦਾ ਸੀ ਜੀ ਜਿਹੜਾ ਉਹਦੇ ਕੁੱਟ ਨਾ ਰਿਹਾ ਸੀ ਜੀ ਉਹਨੂੰ ਬੰਦੇ ਨੂੰ।
ਅੱਛਾ।
ਹਾਂ ਜੀ, ਮੇਰਾ WhatsApp ਕਾਲ ਚੱਕੀ ਤੀ ਜੀ ਉਹਨੇ ਗਾਹਾਂ ਬੰਦੇ ਨੇ।
ਨਾ ਤੁਸੀਂ ਬਿਨਾਂ ਜਾਣ ਪਛਾਣ ਤੋਂ ਹੀ ਜਾਣੇ ਕਿ ਵੀ ਇੰਨੇ ਪੈਸੇ ਦੇ ਤੇ?
ਹਾਂ ਜੀ।
ਤੁਹਾਨੂੰ ਝਾਂਸੇ ਕਿਵੇਂ ਆਏ, ਝਾਂਸੇ 'ਚ ਕਿਵੇਂ ਆਏ ਤੁਸੀਂ?
ਝਾਂਸੇ ਵੀ ਆਏ ਵੀ ਤੁਹਾਨੂੰ ਬੈਂਕ 'ਚ ਜੌਬ ਲਵਾ ਦੂੰਗਾ ਜੀ। ਹੁਣ ਜੌਬ ਦਾ ਕਿਹਨੂੰ ਨਹੀਂ ਹੁੰਦਾ ਜੀ ਸਰਕਾਰੀ ਦਾ।
ਗਏ ਤੁਸੀਂ ਬਿਜਲੀ ਬੋਰਡ ਦਾ ਪੇਪਰ ਦੇ ਕੇ ਆਏ ਤੇ?
ਬਿਜਲੀ ਬੋਰਡ ਦਾ ਪੇਪਰ ਦੇਣ ਤੀ ਜੀ।
ਅੱਛਾ।
ਹਾਂ ਜੀ।
ਤੁਸੀਂ ਜਮੇ ਨਹੀਂ ਸੋਚਿਆ ਵੀ ਯਾਰ ਵੀ ਕਿਵੇਂ ਬੰਦਾ ਗੁੰਮਰਾਹ ਕਰ ਰਿਹਾ, ਠੱ'ਗੀ ਮਾਰ ਰਿਹਾ?
ਬਸ ਦਿਮਾਗ ਤੇ ਇਹਦਾ ਪ੍ਰੈਸ਼ਰ ਪੈ ਗਿਆ ਸੀ ਵੀ ਸਰਕਾਰੀ ਨੌਕਰੀ ਚਲੋ ਮਿਲਦੀ ਹੈਗੀ।
ਅੱਛਾ, ਫਿਰ ਪੈਸੇ, ਕੁੱਲ ਪੈਸੇ ਕਿੰਨੇ ਗਏ, ਕਿਵੇਂ ਕਿਵੇਂ ਗਏ?
9.5 ਲੱ'ਖ ਰੁਪਈਆ ਗਿਆ ਜੀ, ਤੇ ਮਤਲਬ ਕਿਤੇ 20,000, ਕਿਤੇ 30,000, ਕਿਤੇ 40,000 ਪਾਉਂਦਾ ਰਿਹਾ ਜੀ ਮੈਥੋਂ।
ਅੱਛਾ, ਕਿੰਨੇ ਕਿੰਨੇ ਦਿਨ ਪਾਏ ਨੇ ਪੈਸੇ?
ਬੈਂਕ ਅਕਾਊਂਟ 'ਚ ਜੀ। ਮੈਂ ਘੱਟੋ ਘੱਟ ਪਾਏ ਨੇ ਜੀ ਉਹਨੂੰ 25 ਤੋਂ 20 30 ਦਿਨ ਜੀ।
ਇੱਕ ਮਹੀਨਾ ਪੈਸੇ ਪਾਈ ਗਿਆ?
ਹਾਂ ਜੀ, ਹਾਂ।
ਕੁੱਲ ਪੈਸਾ ਕਿੰਨਾ ਵਗ ਗਿਆ?
9.5 ਲੱ'ਖ ਰੁਪਈਆ ਜੀ।
ਸਬੂਤ ਹੈਗਾ ਕੋਈ ਕਾਗਜ਼?
ਸਾਰਾ ਕੁਝ ਪਿਆ ਜੀ।
ਹੁਣ ਹੈਗੇ ਨੇ?
ਨਾ, ਹੁਣ ਨਹੀਂ, ਮੋਬਾਈਲ 'ਚ ਨੇ ਜੀ ਹੁਣ ਤਾਂ।
ਅੱਛਾ।
ਹਾਂ ਜੀ, ਤੇ ਆਪਣਾ ਜਿਹੜੇ ਰਾਹੀਂ ਪੈਸੇ ਪਾਏ ਨੇ ਜੀ ਆਪਣੇ ਜੀਪੇ ਰਾਹੀਂ, ਉਹਦਾ ਸਾਰੀਆਂ ਡਿਟੇਲਾਂ ਕਢਾਈਆਂ ਪਈਆਂ ਨੇ ਜੀ ਆਪਣੇ ਕੋਲੇ।
ਤੇ ਥਾਣੇ 'ਚ ਤੁਸੀਂ ਗਏ ਨਹੀਂ?
ਨਾ, ਥਾਣੇ 'ਚ ਗਏ ਨਹੀਂ, ਕਿਉਂਕਿ ਮੈਨੂੰ ਧਮਕੀ ਦੇਣ ਲੱਗ ਗਿਆ ਜੀ ਪਹਿਲਾਂ ਹੋਈ ਵੀ ਤੇਰੇ ਤੇ ਕੇਸ ਪਵਾ ਦੂੰਗਾ, ਤੇਰੇ ਤੇ ਐਂ ਕਰ ਦੂੰਗਾ।
ਕੀ ਨਾਮ ਹੈ ਬੰਦੇ ਦਾ, ਕਿੱਥੇ ਦਾ ਉਹ ਜਿਹਨੇ ਤੁਹਾਡੇ ਨਾਲ ਠੱ'ਗੀ ਮਾਰੀ ਆ 10 ਲੱ'ਖ ਦੀ?
ਨਾਮ ਹਰਪ੍ਰੀਤ ਸਿੰਘ ਆ ਜੀ, ਪਿਤਾ ਦਾ ਨਾਮ ਗੁਰਚਰਨ ਸਿੰਘ ਆ, ਪਿੰਡ ਸਮਾਧ ਭਾਈ ਆ ਜੀ ਤੇ ਜ਼ਿਲ੍ਹਾ ਮੋਗਾ ਜੀ।
ਆ ਮੋਗੇ ਜ਼ਿਲ੍ਹੇ 'ਚ ਸਮਾਧ ਭਾਈ ਪਿੰਡ ਆ, ਦੇਖ ਸਕਦੇ ਹੋ ਵੀ ਨੌਜਵਾਨ ਬਾਬਾ ਜੀ ਕੋਲੇ ਆਇਆ ਹੈ। 9.5 ਲੱ'ਖ ਰੁਪਏ ਦੀ ਠੱ'ਗੀ, ਗਿਆ ਸੀਗਾ ਬਿਜਲੀ ਬੋਰਡ ਦੇ ਪੇਪਰ ਦੇਣ, ਦੂਜੇ ਦਿਨ ਫੋਨ ਆ ਗਿਆ। ਕਿਹਨੂੰ ਕਹਿੰਦਾ ਤੈਨੂੰ ਬੈਂਕ 'ਚ ਕੀ ਲਵਾ ਦੂੰਗਾ ਕਹਿੰਦਾ?
ਬੈਂਕ ਦਾ ਅਕਾਊਂਟੈਂਟ ਜੀ, ਅਕਾਊਂਟੈਂਟ।
ਅਕਾਊਂਟੈਂਟ, ਅਕਾਊਂਟ ਦੀ ਡਿਊਟੀ ਵੀ ਉਹਦੇ ਉੱਤੇ ਤੈਨੂੰ ਅਕਾਊਂਟ ਤੇ ਲਵਾ ਦੂੰਗਾ।
10 9.5 ਲੱ'ਖ ਰੁਪਈਆ ਪਵਾ ਗਿਆ ਇਹ ਤੋਂ, ਮੁੜ ਕੇ ਹੁਣ ਰਾਹ ਨਹੀਂ ਦੇ ਰਿਹਾ। ਬਾਬਾ ਜੀ ਨਾਲ ਗੱਲ ਕਰਦੇ ਆ। ਹਾਂਜੀ ਬਾਬਾ ਜੀ, ਤੁਹਾਡੇ ਕੋਲੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਲੱਗੇ ਹੋਏ ਆ ਦਿਨ ਰਾਤ। ਸਭ ਤੋਂ ਪਹਿਲਾਂ ਤਾਂ ਅਸੀਂ ਧੀਆਂ ਬੇਟੀਆਂ ਦੇ ਕੰਮ ਕਰਨ ਲੱਗੇ ਹੋਏ ਆ, ਜਿਹੜਾ ਮਿਸ਼ਨ ਲੈ ਕੇ ਚੱਲੇ ਆ। ਪਰ ਇਹ ਬੰਦੇ ਨਾਲ ਵੱਡਾ ਫਰਾਡ ਹੋਇਆ ਹੈ ਤੇ ਹੋ ਸਕਦਾ ਉਹ ਬੰਦੇ ਤੋਂ ਹੋਰ ਵੀ ਕਿਸੇ ਦਾ ਭਲਾ ਹੋ ਜੇ। ਉਹਨੇ ਖਬਰ ਕਿੰਨੇ ਕੁ ਫਰਾਡ ਕੀਤੇ ਹੋਣਗੇ। ਅਸੀਂ ਉਹਨੂੰ ਵੀ ਮਤਲਬ ਇਹਨਾਂ ਦੇ ਨਾਲ ਜਾਂਚ ਪੜਤਾਲ ਇਹਨਾਂ ਦੀ ਕਰਾਂਗੇ ਵੀ ਕੀ ਕੀ ਉਹਦਾ ਇਹ ਸਿਸਟਮ ਹੈ, ਉਹਨੇ ਕਿੰਨੇ ਕੁ ਬੰਦਿਆਂ ਨਾਲ ਠੱਗੀ ਮਾਰੀ ਹੈ ਤੇ ਜਾਂ ਕੀ ਹੋਇਆ ਹੈ। ਅਸੀਂ ਇਹਦੀ ਪੜਤਾਲ ਹੁਣ ਕਰਕੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਤੁਹਾਡੇ ਕੋਲੇ ਆਏ ਨੇ, ਕਿਵੇਂ ਸੰਪਰਕ ਚ ਆਏ ਬੰਦੇ ਤੁਹਾਡੇ ਕੋਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਾਡੇ ਕੋਲੇ ਕੱਲ ਪਿੰਡ ਸਾਦਲੇ ਪਹੁੰਚੇ ਨੇ, ਕਿਉਂਕਿ ਅਸੀਂ ਪਹਿਲਾਂ ਇੱਕ ਨਾਂਗਲੇ ਮਸਲਾ ਸੀ ਜਿਹੜਾ ਹੱਲ ਕਰਕੇ ਆਏ ਸੀ, ਉਹਨਾਂ ਨੇ ਸਾਡੀ ਕਿਤੇ ਵੀਡੀਓ ਵੇਖੀ, ਇਹ ਜਖੇਪਲ ਤੋਂ ਪਹੁੰਚੇ ਨੇ, ਫਿਰ ਸਾਡੇ ਕੋਲੇ ਸਾਦਲੇ ਪਹੁੰਚੇ। ਮੈਂ ਸਾਦਲੇ ਗੁਰੂ ਘਰ ਦੇ ਵਿੱਚ ਗ੍ਰੰਥੀ ਆ। ਜਦੋਂ ਪਤਾ ਲੱਗਿਆ ਤੇ ਕੱਲ ਵੀ ਸਾਡੇ ਨਾਲ 9.5 ਲੱਖ ਦੀ ਠੱਗੀ ਹੋਈ ਹੈ, ਤਾਂ ਫਿਰ ਇਹਨਾਂ ਨੂੰ ਮੈਂ ਕੱਲ ਕਿਹਾ ਤੇ ਭਾਈ ਬਾਬਾ ਘਮੰਡ ਸਿੰਘ ਜਥੇਦਾਰ ਨੇ ਜਿਹੜੇ ਸਾਡੇ, ਉਹਨਾਂ ਕੋਲੇ ਪਹੁੰਚੋ। ਅੱਜ ਇਹ ਉੱਥੇ ਬੁਲਾਏ ਨੇ। ਇਸ ਕਰਕੇ ਹੁਣ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਇਨਕੁਆਰੀ ਕਰਾਂਗੇ ਜੇ ਕੋਈ ਹੋਇਆ, ਕਿਉਂਕਿ ਇਹਨਾਂ ਦੇ ਨਾਲ ਇਹ 2 ਸਾਲ ਹੋ ਗਏ ਬੋਲੇ ਨਹੀਂ, ਕਿਉਂਕਿ ਜਦੋਂ ਆਪਾਂ ਬੋਲਦੇ ਨਹੀਂ ਨਾ, ਫਿਰ ਅਗਲਾ ਦੂਜੇ ਨੂੰ ਵੀ ਫਿਰ ਸ਼ਿਕਾਰ ਕਰਦਾ। ਪਤਾ ਨਹੀਂ ਕਿੰਨੇ ਕੁ ਉਹਨੇ ਸ਼ਿਕਾਰ ਕੀਤੇ ਹੋਣੇ, ਕਿੰਨੇ ਕੁ ਉਹਨੇ ਹੋਰ ਲੋਕ ਜਿਹੜੇ ਠੱਗੀ ਦੇ ਵਿੱਚ ਫਸਾਏ ਹੋਣੇ। ਇਸ ਕਰਕੇ ਅਸੀਂ ਹੁਣ ਇਹਨਾਂ ਦੀ ਗੱਲਬਾਤ ਜਿਹੜੀ ਸੁਣੀ ਹੈ, ਸੁਣ ਕੇ ਫਿਰ ਜਿਸ ਤਰ੍ਹਾਂ ਜਥੇਦਾਰ ਜੀ ਸਾਡੇ ਕਹਿਣਗੇ, ਉੱਪਰ ਬੈਠੇ ਨੇ ਜਥੇਦਾਰ ਜੀ ਵੱਡੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਸੰਪਰਕ ਕਰਾਂਗੇ। ਜਿਸ ਤਰ੍ਹਾਂ ਉਹ ਕਹਿਣਗੇ, ਮੋਗੇ ਜ਼ਿਲ੍ਹੇ ਦੇ ਵਿੱਚ ਵੀ ਸਾਡੇ ਜਥੇਦਾਰ ਬੈਠੇ ਨੇ, ਫਿਰ ਉਹਨਾਂ ਨਾਲ ਸੰਪਰਕ ਕਰਕੇ ਅਸੀਂ ਉੱਥੇ ਜ਼ਰੂਰ ਕਾਰਵਾਈ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਅਸੀਂ ਦਬਾਵਾਂਗੇ, ਅਸੀਂ ਗਾਹਾਂ ਤਾਹਾਂ ਤੱਕ ਵੀ ਪਹੁੰਚ ਕਰਾਂਗੇ ਜਥੇਦਾਰਾਂ ਤੱਕ, ਜਿਵੇਂ ਬਾਬਾ ਰਾਜਾ ਰਾਜ ਸਿੰਘ, ਬਾਬਾ ਚੜ੍ਹ ਸਿੰਘ, ਬਾਬਾ ਸ਼ੇਰ ਸਿੰਘ, ਤਾਂ ਦਾਸ ਘਮੰਡ ਸਿੰਘ ਖਾਲਸਾ ਉਗਰਾਹਾਂ।
ਕਿਉਂ ਬਾਬਾ ਜੀ, ਦਬਾਉਂਗੇ ਪੈਸੇ ਫਿਰ?
ਤੇ ਅਸੀਂ ਇਹਨਾਂ ਦੀ ਪੂਰੀ ਜਾਂਚ ਪੜਤਾਲ ਕਰਕੇ ਜਿੰਨਾ ਚਿਰ ਇਹਨਾਂ ਦਾ ਹੱਕ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹਨਾਂ ਦੀ ਪੈਰਵਾਹੀ ਕਰਦੇ ਰਹਾਂਗੇ। ਉੱਥੇ ਉਹਨੂੰ ਨੰਗਾ ਕਰਾਂਗੇ, ਨੰਗਾ ਚਿੱਟਾ ਕਰਾਂਗੇ, ਲੋਕਾਂ ਦੇ ਵਿੱਚ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
ਗੁਰਦੀਪ ਸਿੰਘ ਜੀ।
ਪਿੰਡ?
ਪਿੰਡ ਜਖੇਪਲ ਹੰਬਲਵਾਸ ਜੀ।
ਹੰਬਲਵਾਸ।
ਹਾਂਜੀ।
ਫਿਰ ਐਂ ਭਟਕਦੇ ਰਹੇ 2 ਸਾਲ ਤੋਂ?
2 ਸਾਲ ਤੋਂ ਮੈਂ ਚੁੱਪ ਬੈਠਾ ਰਿਹਾ ਸੀ ਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਖੇਤੀਬਾੜੀ ਕਰਦਾ ਜੀ।
ਅੱਛਾ, ਖੇਤੀਬਾੜੀ ਕਰਦੇ ਹੋ।
ਹਾਂ ਜੀ।
ਦੇਖ ਸਕਦੇ ਹੋ ਵੀ ਗੁਰਦੀਪ ਸਿੰਘ ਪਿੰਡ ਜਖੇਪਲ ਤੇ ਪੇਪਰ ਦੇਣ ਗਿਆ ਸੀਗਾ ਬਿਜਲੀ ਬੋਰਡ ਦੇ, ਦੂਏ ਦਿਨ ਫੋਨ ਆ ਗਿਆ। ਕਿਸਾਨ ਇੱਕ ਆਮ ਖੇਤੀ ਕਰਨ ਵਾਲਾ ਨਾਰਮਲ, ਇਹ ਤੋਂ ਕਦੇ 4 ਲੱਖ, 4 ਲੱਖ ਇਕੱਠਾ ਪਾਇਆ ਸੀ?
ਨਾ ਜੀ, ਕਿਸ਼ਤਾਂ 'ਚ ਪਿਆ ਜੀ, ਜਿਵੇਂ 25,000 ਇੱਕ ਪੈ ਗਿਆ, 30,000 ਇੱਕ ਪੈ ਗਿਆ, ਐਂ ਪਿਆ ਜੀ।
ਅੱਛਾ, ਗੂਗਲ ਪੇ ਕਰਿਆ ਸਾਰਾ?
ਹਾਂ ਜੀ, ਗੂਗਲ ਪੇ ਕਰੇ ਨੇ ਜੀ।
ਗੂਗਲ ਪੇ ਕਰੇ ਹੋਏ ਨੇ, ਸਬੂਤ ਪੱਕੇ ਨੇ।